ਤੇ ਜੇਕਰ ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਜਰੂਰ ਲਾਈਕ ਕਰ ਲਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਅੱਜ ਦੀ ਜਿਹੜੀ ਮੇਰੀ ਵੀਡੀਓ ਦਾ ਮਨੋਰਥ ਹੈ, ਜਾਂ ਮੈਂ ਜਿਹੜੀ ਵੀਡੀਓ ਬਣਾਉਣੀ ਚਾਹੁੰਦਾ, ਜਾਂ ਮੇਰਾ ਕੋਸ਼ਿਸ਼ ਸੀ ਕਿ ਤੁਹਾਡੇ ਨਾਲ ਅੱਜ ਗੱਲਬਾਤ ਕੀਤੀ ਜਾਵੇ, ਕਿਉਂਕਿ ਆਹ ਜਿਹੜੇ ਸਾਡੇ ਦਿਨ ਚੱਲ ਰਹੇ ਨੇ, ਇਹ ਸਾਡੇ ਪੋਹ ਦਾ ਮਹੀਨਾ ਜਦੋਂ ਵੀ ਸ਼ੁਰੂਆਤ, ਪੋਹ ਦੇ ਮਹੀਨੇ ਦੀ ਸ਼ੁਰੂਆਤ ਹੋ ਜਾਂਦੀ ਹੈ। ਸੋ ਜਿਹੜੀਆਂ ਹੁਣ ਮੇਰੀਆਂ ਵੀਡੀਓ ਨੇ ਜਾਂ ਜਿੱਦਾਂ ਆਪਾਂ ਵੀਡੀਓ ਪਾਉਂਦੇ ਹਾਂ, ਉਸ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨ ਲੱਗ ਰਹੇ ਹਾਂ, ਕਿਉਂਕਿ ਇਹ ਸਾਡੇ ਸਭਾ ਦੇ ਦਿਨ ਨੇ, ਸਾਡੇ ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਇਸ ਮਹੀਨੇ ਦੇ ਵਿੱਚ ਹੋਈਆਂ ਨੇ। ਸੋ ਅੱਜ ਦੀ ਵੀਡੀਓ ਦਾ ਮੇਰਾ ਮਨੋਰਥ, ਕਾਫੀ ਵੀਰਾਂ ਦੇ ਕਮੈਂਟ ਆਏ ਸੀ ਕਿਉਂਕਿ ਭਾਜੀ ਤੁਸੀਂ ਜ਼ਰੂਰ, ਵੈਸੇ ਤਾਂ ਸੰਗਤ ਤੇ ਸਾਰੇ ਵੀਰ ਭਰਾ ਸਾਰੇ ਜਾਣਕਾਰ ਨੇ, ਕਿਸੇ ਨੂੰ ਮੈਨੂੰ ਲੱਗਦਾ ਇਤਿਹਾਸ ਬਾਰੇ ਪੱਤਰੇ ਜਿਹੜੇ ਫਰੋਲਣ ਦੀ ਵੀ ਬਹੁਤੀ ਲੋੜ ਨਹੀਂ, ਕਿਉਂਕਿ ਸਾਰੇ ਅੱਜ ਕੱਲ੍ਹ ਸੂਝਵਾਨ ਨੇ। ਸੋ ਪਹਿਲਾਂ ਤਾਂ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਗੁਜ਼ਾਰਿਸ਼ ਕਰਾਂਗਾ ਕਿ ਤੁਸੀਂ ਅੱਜ ਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਦੀ ਨਾਲ ਸੋ ਜਿਹੜੇ ਆਪਣੇ ਆਹ ਦਿਨ ਚੱਲ ਰਹੇ ਨੇ, ਤੁਹਾਨੂੰ ਪਤਾ ਕਿਉਂਕਿ ਪੋਹ ਦਾ ਮਹੀਨਾ ਤਕਰੀਬਨ 13 ਪੋਹ ਤੱਕ ਇਹ ਜਿਹੜੇ ਸਾਡੇ ਦਿਨ ਨੇ, ਇਹ ਸਾਰੇ ਸ਼ਹਾਦਤਾਂ ਭਰੇ ਨੇ। ਸਾਰਿਆਂ ਨੂੰ ਪਤਾ ਵੀ ਇਸ ਮਹੀਨੇ ਦੇ ਵਿੱਚ ਵਿੱਚ ਕੀ ਕੀ ਹੋਇਆ। ਸੋ ਮੈਂ ਸਾਰੇ ਆਪਣੇ ਜਿੰਨੇ ਵੀ ਮੇਰੇ ਵੀਰ ਭਰਾ ਨੇ, ਭੈਣ ਭਰਾ ਨੇ, ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਜਿੰਨੇ ਵੀ ਸੋਸ਼ਲ ਮੀਡੀਆ 'ਤੇ ਜੁੜੇ ਹੋਏ ਨੇ ਕੁਝ ਕੁ ਦਿਨ, ਸੋ ਮੇਰੇ ਵੱਲੋਂ ਰਿਕੁਐਸਟ ਹੈ, ਮੈਂ ਆਪ ਵੀ ਉਹ ਚੀਜ਼ 'ਤੇ ਖਰਾ ਉਤਰਨ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਵੀ ਉਮੀਦ ਹੈ ਕਿ ਜ਼ਰੂਰ ਉਤਰੋਗੇ, ਕਿਉਂਕਿ ਇਹ ਕੁਝ ਦਿਨ ਨੇ ਸਾਡੇ ਜ਼ਿੰਦਗੀ ਦੇ ਵਿੱਚ। ਵੈਸੇ ਤਾਂ ਚਲੋ ਜਿਹੜੀਆਂ ਕੁਰਬਾਨੀਆਂ ਹੁੰਦੀਆਂ ਨੇ ਇਹਦਾ ਕੋਈ ਦਿਨ ਨਹੀਂ ਹੁੰਦਾ, ਇਹਦਾ 365 ਦਿਨ ਹੀ ਸਾਡੇ ਜਿਹੜਾ ਜੀਵਨ ਦੇ ਵਿੱਚ, ਜੀਵਨ ਕਾਲ ਦੇ ਵਿੱਚ ਸਾਡੇ ਦਰਮਿਆਨ ਹੋਣੀਆਂ ਦਿਲ ਦੇ ਵਿੱਚ ਲਾਜ਼ਮੀ ਨੇ। ਪਰ ਜਿਹੜੇ ਉਦੋਂ ਦਿਨ ਚੱਲਦੇ ਹੋਣ, ਉਦੋਂ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਕਿ ਜ਼ਰੂਰ ਇਹ ਚੀਜ਼ਾਂ ਵੱਲ ਗੌਰ ਕਰੋ। ਜ਼ਰੂਰੀ ਨਹੀਂ ਕਿ ਸਟੇਟਸਾਂ ਰਾਹੀਂ ਆਪਾਂ ਸ਼ਰਧਾਂਜਲੀ ਦੇਣੀ ਆ। ਸੋ ਥੋੜ੍ਹਾ ਜਿਹਾ ਮੈਨੂੰ ਇਹ ਲੱਗਦਾ ਕਿ ਉਹ ਜਿਹੜਾ ਇਤਿਹਾਸ ਆ ਉਹਨੂੰ ਹਮੇਸ਼ਾ ਆਪਾਂ ਨੂੰ ਦਿਲ ਦੇ ਵਿੱਚ ਰੱਖਣਾ ਚਾਹੀਦਾ। ਪਰ ਇੱਕ ਗੱਲ ਉਹਦੇ ਨਾਲ ਇਹ ਵੀ ਹੈ ਜੀ ਕਿ ਤੁਸੀਂ ਇਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਦੂਰ ਰਹੋ ਕਿ ਅੱਜ ਕੱਲ੍ਹ ਜਿਵੇਂ ਹੁਣ ਜਿਹੜਾ ਸਮਾਂ ਚੱਲ ਰਿਹਾ, ਤੁਹਾਨੂੰ ਪਤਾ ਜਿਹੋ ਜਿਹਾ ਕੋਈ ਰੀਲਸ ਵਗੈਰਾ, ਗਾਣਾ ਵਗੈਰਾ, ਮੈਂ ਹਰੇਕ ਨੂੰ ਕੋਸ਼ਿਸ਼ ਕਰੂੰ ਆਪਣੇ ਵੱਲੋਂ। ਚਲੋ ਮੈਂ ਇਹ ਨਹੀਂ ਕਹਿੰਦਾ ਕੋਈ ਅੱਜ ਕੱਲ੍ਹ ਕੋਈ ਵਿਦਵਾਨ ਕਹੂਗਾ, ਕੋਈ ਕੀ ਕਹੂਗਾ, ਸੋ ਹਰੇਕ ਬੰਦੇ ਦੀ ਆਪੋ ਆਪਣੀ ਸੋਚ ਆ। ਪਰ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਹੀ ਬੇਨਤੀ ਕਰੂੰਗਾ ਵੀ ਕੁਝ ਦਿਨ ਜਿਹੜਾ ਤਕਰੀਬਨ ਮੈਨੂੰ ਤਾਂ ਲੱਗਦਾ ਵੈਸੇ ਤਾਂ ਤਕਰੀਬਨ ਪੋਹ ਦਾ ਸਾਰਾ ਮਹੀਨਾ ਹੀ ਹੁੰਦਾ, ਪਰ ਗੁਜ਼ਾਰਿਸ਼ ਆ ਵੀ ਚਲੋ ਜਿੰਨੇ ਦਿਨ ਆਪਾਂ ਸਾਦਗੀ 'ਚ ਰਹਿ ਸਕਦੇ ਹਾਂ, ਆਪਣੇ ਆਪ ਨੂੰ ਸਾਦਗੀ 'ਚ ਰੱਖੀਏ ਅਤੇ ਉਹੋ ਜਿਹੇ ਵੀਡੀਓ ਨਾ ਕ੍ਰੀਏਟ ਕਰੀਏ, ਹੈ ਨਾ। ਸੋ ਇੱਕ ਸੱਚੀ ਸ਼ਰਧਾਂਜਲੀ ਇਹੀ ਹੁੰਦੀ ਆ। ਬਾਕੀ ਜਿਹੜੇ ਨਾ ਬਾਣੀ ਨਾਲ ਜੁੜੇ ਹੋਏ ਨੇ, ਬਾਣੀ ਸਰਵਣ ਵੀ ਕਰ ਸਕਦੇ ਹੋ, ਬਾਣੀ ਪੜ੍ਹ ਵੀ ਸਕਦੇ ਹੋ ਤੁਸੀਂ, ਹੈ ਨਾ। ਇਕੱਲੇ ਇਕੱਲੇ ਜਿਹੜੇ ਪ੍ਰਵਚਨ ਨੇ ਉਹ ਸੁਣ ਸਕਦੇ ਹੋ ਤੁਸੀਂ, ਅਤੇ ਇਤਿਹਾਸਿਕ ਸਥਾਨਾਂ ਦੇ ਜ਼ਰੂਰ ਦਰਸ਼ਨ ਕਰਿਆ ਕਰੋ। ਅਤੇ ਮੇਰੀ ਕੋਸ਼ਿਸ਼ ਸੀ ਕਿ ਆਪ ਵੀ ਕਰੋ ਅਤੇ ਆਪਣੇ ਬੱਚਿਆਂ ਨੂੰ ਵੀ ਨਾਲ ਇਸ ਚੀਜ਼ ਵੱਲ ਜ਼ਰੂਰ ਜੋੜੋ, ਕਿਉਂਕਿ ਜਿਹੜਾ ਸਾਡਾ ਆਉਣ ਵਾਲਾ ਇਤਿਹਾਸ ਆ ਉਹ ਬੱਚਿਆਂ ਨੇ ਹੀ ਸਾਨੂੰ ਅੱਗੇ, ਕਿਉਂਕਿ ਸਾਨੂੰ ਵੀ ਕਿਸੇ ਨੇ ਦੱਸਿਆ ਅਤੇ ਅੱਗੋਂ ਅਸੀਂ ਵੀ ਕਿਸੇ ਨੂੰ ਦੱਸਣ ਜੋਗੇ ਤਾਂ ਹੋਵਾਂਗੇ ਜੇ ਅਸੀਂ ਸਾਬਤ ਸੂਰਤ ਹੋਵਾਂਗੇ।
ਸਾਡੇ ਦਾੜ੍ਹੇ ਪ੍ਰਕਾਸ਼ ਹੋਣਗੇ, ਅਸੀਂ ਮੁਸ਼ਾਇਰਾ ਰੱਖੀਆਂ ਹੋਣਗੀਆਂ ਤੇ ਅਸੀਂ ਪੂਰੇ ਸਿੱਖੀ ਸਰੂਪ ਦੇ ਵਿੱਚ ਹੋਵਾਂਗੇ। ਸੋ ਤੁਸੀਂ ਸਾਰਿਆਂ ਨੂੰ ਮੇਰੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਕਾਫੀ ਵੀਰਾਂ ਦੇ ਮੈਨੂੰ ਕਮੈਂਟ ਆਏ ਸੀ, ਕਾਫੀ ਵੀਰ ਮੇਰੇ ਜਿਹੜੇ ਚਾਹੁਣ ਵਾਲੇ ਭੈਣ ਭਰਾ ਨੇ, ਉਹਨਾਂ ਨੇ ਕਿਹਾ ਸੀ ਕਿ ਵੀਰੇ ਤੁਸੀਂ ਜ਼ਰੂਰ ਇਸ ਰਿਕਾਰਡਿੰਗ ਤੁਸੀਂ ਕਲਿੱਪ ਜ਼ਰੂਰ ਸਾਂਝੀ ਕਰਿਓ, ਕਿਉਂਕਿ ਜਿਹੜਾ ਵੀ ਕੋਈ ਬੰਦਾ ਕ੍ਰੀਏਟ ਕਰਦਾ, ਕੋਈ ਵੀਡੀਓ ਪਾਉਂਦਾ, ਤਾਂ ਉਹਦੇ ਲਈ ਜਿਹੜੀ ਆਡੀਅੰਸ ਹੁੰਦੀ ਹੈ ਉਹ ਰੱਬ ਵਰਗੀ ਹੁੰਦੀ ਹੈ। ਸੋ ਮੈਨੂੰ ਵੀ ਇਹ ਚੀਜ਼ ਲੱਗਦੀ ਹੈ ਕਿ ਤੁਸੀਂ ਉਹ ਚੀਜ਼ ਵੱਲ ਜ਼ਰੂਰ ਪ੍ਰੇਰਿਤ ਹੋਵੋ ਤੇ ਘੱਟੋ ਘੱਟ ਆਪ ਵੀ ਆਪਣੇ ਇਤਿਹਾਸ ਤੋਂ ਜਾਣੂ ਹੋਵੋ। ਤੇ ਅੱਜ ਕੱਲ੍ਹ ਤਾਂ ਚਲੋ ਸਮਾਂ ਸੋਸ਼ਲ ਮੀਡੀਆ ਦਾ ਤੇ ਆਪਣਾ ਲਿਟਰੇਚਰ ਵੀ ਬਹੁਤ ਸਾਰਾ ਪਿਆ। ਤੁਸੀਂ ਵੈਸੇ ਮੋਬਾਈਲਾਂ 'ਚ ਲਿਟਰੇਚਰ ਨਹੀਂ ਲੱਭੀਦਾ ਹੁੰਦਾ, ਹਮੇਸ਼ਾ ਜਿਹੜਾ ਲਿਟਰੇਚਰ ਆ ਉਹ ਕਿਤਾਬਾਂ ਦੇ ਵਿੱਚ ਹੁੰਦਾ। ਤੇ ਆਪਣੀ ਕਿਤਾਬਾਂ ਦੇ ਨਾਲ ਦੋਸਤੀ ਗੂੜ੍ਹੀ ਰੱਖੋ, ਕਿਤਾਬਾਂ ਵੱਧ ਤੋਂ ਵੱਧ ਪੜ੍ਹਿਆ ਕਰੋ, ਚੰਗੇ ਰਾਈਟਰਾਂ ਨੂੰ ਪੜ੍ਹਿਆ ਕਰੋ, ਆਪਣੇ ਇਤਿਹਾਸ ਬਾਰੇ ਜ਼ਰੂਰ ਜਾਣਕਾਰੀ ਹਾਸਲ ਕਰਿਆ ਕਰੋ ਜਿੰਨੀ ਕੁ ਹੋ ਸਕਦੀ ਹੈ। ਤੇ ਖਾਸ ਕਰਕੇ ਆਪਣੇ ਜਿਹੜੇ ਨੌਜਵਾਨ ਬੱਚੇ ਭੈਣ ਭਰਾ ਨੇ, ਸਾਡੀਆਂ ਭੈਣਾਂ ਨੇ, ਉਹਨਾਂ ਨੂੰ ਜ਼ਰੂਰ ਇਹ ਚੀਜ਼ ਵੱਲ, ਕਿਉਂਕਿ ਆਉਣ ਵਾਲਾ ਅਸੀਂ ਸਮਾਂ ਦੇਖ ਹੀ ਰਹੇ ਹਾਂ, ਸਾਰਿਆਂ ਨੂੰ ਪਤਾ ਹੈ। ਮੈਨੂੰ ਲੱਗਦਾ ਕਿ ਮੈਨੂੰ ਦੱਸਣ ਦੀ ਬਹੁਤਾ ਲੋੜ ਨਹੀਂ ਉਹ ਚੀਜ਼ ਬਾਰੇ ਕਿ ਇਤਿਹਾਸ ਸਾਡਾ ਪਰ ਬਹੁਤ ਵੱਡਾ, ਪਰ ਸਾਡੀਆਂ ਕਮਜ਼ੋਰੀਆਂ ਸਾਡੇ ਅੰਦਰ ਬਹੁਤ ਪੈਦਾ ਹੋ ਰਹੀਆਂ ਨੇ। ਅੱਜ ਕੱਲ੍ਹ ਬੱਚੇ ਸਾਡੇ ਦੂਰ ਕਿਉਂ ਜਾ ਰਹੇ ਨੇ? ਤਾਂ ਕਿਤੇ ਨਾ ਕਿਤੇ ਦੋਸਤੋ ਇਹ ਵੀ ਹੈ ਕਿ ਅਸੀਂ ਆਪਣੇ ਗੁਰੂ ਨਾਲੋਂ ਬਹੁਤ ਜ਼ਿਆਦਾ ਟੁੱਟ ਚੁੱਕੇ ਹਾਂ। ਜੇ ਅਸੀਂ ਆਪਣੇ ਗੁਰੂ ਨਾਲ ਜੁੜੇ ਹੁੰਦੇ ਤਾਂ ਅੱਜ ਗੱਲ ਹੋਰ ਹੁੰਦੀ, ਕਿਉਂਕਿ ਸਾਡੀਆਂ ਕੁਰਬਾਨੀਆਂ ਬਹੁਤ ਵੱਡੀਆਂ ਨੇ ਵੀਰੇ। ਤੇ ਸੋ ਬਾਕੀ ਕੁਝ ਫਿਰ ਪੋਲੀਟੀਕਲ ਇਸ਼ੂ ਆ ਜਾਂਦੇ ਨੇ, ਮੈਂ ਉਹ ਚੀਜ਼ 'ਤੇ ਨਹੀਂ ਬੋਲਣਾ ਚਾਹੁੰਦਾ। ਬਸ ਮੈਂ ਇੰਨੀ ਕੁ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਜ਼ਰੂਰ ਆਪ ਆਪਣੇ ਬੱਚਿਆਂ ਨੂੰ ਜੇ, ਕਿਉਂਕਿ ਜਿਹੋ ਜਿਹਾ ਪਿਓ ਦਾ ਚਿਹਰਾ ਮੋਹਰਾ ਹੋਊਗਾ, ਬੱਚੇ ਦਾ ਵੀ ਅੱਗੋਂ ਉਹੋ ਜਿਹਾ ਹੀ ਹੋਣਾ। ਇਹ ਮਾਂ ਬਾਪ 'ਤੇ ਵੀ ਡਿਪੈਂਡ ਕਰਦਾ ਕਿ ਤੁਸੀਂ ਆਪਣੇ ਬੱਚੇ ਨੂੰ ਕੀ ਸਿੱਖਿਆ ਦੇ ਰਹੇ ਹੋ। ਤੇ ਜੇ ਅੱਜ ਦੀ ਜਿਹੜੀ ਮੇਰੇ ਵੀਡੀਓ ਬਣਾਉਣ ਦਾ ਮਕਸਦ ਸੀ, ਮੈਨੂੰ ਕਾਫੀ ਵੀਰਾਂ ਨੇ ਮੈਸੇਜ ਕੀਤਾ ਸੀ ਕਿ ਵੀਰੇ ਤੁਸੀਂ ਜ਼ਰੂਰ, ਕਿਉਂਕਿ ਆਹ ਜਿਹੜੇ ਦਿਨ ਚੱਲਦੇ ਨੇ, ਇਤਿਹਾਸ ਵੈਸੇ ਬਹੁਤ ਵੱਡਾ, ਕਾਫੀਆਂ ਨੇ ਤਾਂ ਕਿਹਾ ਸੀ ਵੀਰੇ ਇਤਿਹਾਸ ਵੀ ਨਾਲ ਜ਼ਰੂਰ ਸਰਵਣ ਕਰਿਓ, ਕਿਉਂਕਿ ਇਤਿਹਾਸ ਬਹੁਤ ਵੱਡਾ ਤੇ ਮੇਰੇ ਵਰਗਾ ਇੱਕ ਨਾਚੀਜ਼ ਜਿਹਾ ਬੰਦਾ ਬਹੁਤ ਛੋਟੀ ਚੀਜ਼ ਆ। ਇਤਿਹਾਸ ਸੁਣਾਉਂਦਿਆਂ ਕਈ ਵਾਰੀ 100 ਗਲਤੀਆਂ ਹੋ ਜਾਂਦੀਆਂ ਨੇ ਤੇ ਉਹਦੇ ਲਈ ਆਪਾਂ ਪਹਿਲਾਂ ਹੀ ਹੱਥ ਜੋੜਦੇ ਹਾਂ ਇਸ ਗੱਲ ਕਰਕੇ। ਇਤਿਹਾਸ ਚਲੋ ਸਾਰਿਆਂ ਨੂੰ ਪਤਾ, ਲੋਕ ਸੂਝਵਾਨ ਨੇ, ਅੱਜ ਕੱਲ੍ਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਪਰ ਮੈਂ ਜ਼ਰੂਰ ਇਹ ਬੇਨਤੀ ਆਪਣੇ ਵੱਲੋਂ ਆਪਣੇ ਚੈਨਲ ਰਾਹੀਂ ਕਰੂੰਗਾ, ਤੁਹਾਡੇ ਭੈਣ ਭਰਾਵਾਂ ਤੱਕ ਕਰੂੰਗਾ ਕਿ ਤੁਸੀਂ ਜ਼ਰੂਰ ਇਹ ਚੀਜ਼ ਵੱਲ ਧਿਆਨ ਦਿਓ ਤੇ ਆਪਣੀ ਜਿਹੜੀ ਸੋਚ ਆ ਉਹਨੂੰ ਥੋੜ੍ਹਾ ਜਿਹਾ ਬਦਲੋ। ਤੇ ਆਹ ਦਿਨਾਂ ਦੇ ਵਿੱਚ ਵਿੱਚ ਸੋ ਜਿੰਨਾ ਤੁਸੀਂ ਸਾਦਗੀ ਭਰਿਆ ਜੀਵਨ ਜਿਉਂ ਸਕਦੇ ਹੋ ਜਿਉਵੋ ਤੇ ਆਪਣੀ ਪੰਜਾਬ ਪੰਜਾਬੀਅਤ ਲਈ ਕੰਮ ਕਰਦੇ ਰਹੋ, ਆਪਣੇ ਵੀਰਾਂ ਲਈ ਗੱਲ ਕਰਦੇ ਰਹੋ, ਆਪਣਾ ਇਤਿਹਾਸ ਪੜ੍ਹਦੇ ਰਹੋ ਤੇ ਆਪਣੇ ਬੱਚਿਆਂ ਨੂੰ ਵੀ ਧਾਰਮਿਕ ਸਥਾਨਾਂ 'ਤੇ ਜ਼ਰੂਰ ਦਰਸ਼ਨ ਕਰਵਾਉਣ ਲੈ ਕੇ ਜਾਓ, ਉਹਨਾਂ ਨੂੰ ਆਪਣੇ ਇਤਿਹਾਸ ਦੀਆਂ ਆਪਣੀਆਂ ਜੜ੍ਹਾਂ ਬਾਰੇ ਪਤਾ ਲੱਗੇ। ਸੋ ਉਮੀਦ ਕਰਦਾ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਜੇਕਰ ਵਧੀਆ ਲੱਗੀ ਤਾਂ ਅੱਗੇ ਵੀਰੇ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਹੋਰ ਜਿਹੜੇ ਭੈਣ ਭਰਾ ਨੇ ਜਿਹੜੇ ਕਈ ਹੋ ਸਕਦਾ ਸਾਡੇ ਵਰਗੇ ਟੁੱਟੇ ਹੋਣ ਤੇ ਉਹ ਆਪਣੇ ਦੁਬਾਰਾ ਗੁਰੂ ਨਾਲ ਜੁੜ ਸਕਣ।
ਤੇ ਜੇਕਰ ਵੀਡੀਓ ਵਧੀਆ ਲੱਗੀ ਤੇ ਅੱਗੇ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ। ਤੇ ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ, ਕਈ ਵਾਰੀ ਗੱਲਾਂ ਬਾਤਾਂ ਕਰਦਿਆਂ ਮੈਂ ਪਹਿਲਾਂ ਹੀ ਕਹਿੰਦਾ ਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ, ਹੋ ਸਕਦਾ ਕਿ ਮੇਰੇ ਤੋਂ ਵੀ ਬੋਲਦਿਆਂ ਕੁਝ ਨਾ ਕੁਝ ਸ਼ਬਦ ਗਲਤ ਨਿਕਲ ਗਏ ਹੋਣ। ਸੋ ਉਹਦੀ ਮੈਂ ਪਹਿਲਾਂ ਹੀ ਸਾਰੀ ਸੰਗਤ ਤੋਂ, ਸਾਰੇ ਦੇਖਣ ਵਾਲਿਆਂ ਤੋਂ, ਚਾਹਣ ਵਾਲਿਆਂ ਤੋਂ ਪਹਿਲਾਂ ਹੀ ਮੈਂ ਮਾਫੀ ਮੰਗ ਲੈਣਾ ਵੀ ਕਈ ਵਾਰੀ ਹੋ ਸਕਦਾ ਬੋਲਦਿਆਂ ਗਲਤੀਆਂ ਹੋ ਜਾਂਦੀਆਂ ਨੇ। ਸੋ ਉਮੀਦ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।